ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਅੱਜ ਆਪਾਂ ਬਣਾਵਾਂਗੇ ਆਂਡਿਆਂ ਦੀ ਭੁਰਜੀ ਤੇ ਭੁਰਜੀ ਆਪਾਂ ਬਿਲਕੁਲ ਆਸਾਨ ਤੇ ਵੱਖਰੇ ਤਰੀਕੇ ਨਾਲ ਬਣਾਵਾਂਗੇ। ਇਹਦਾ ਇੱਕ ਟਿਪਸ ਤੁਹਾਨੂੰ ਦਊਂਗੀ ਜਿਹਦੇ ਨਾਲ ਆਪਣੀ ਭੁਰਜੀ ਆ ਨਾ ਜਿਹੜੀ ਬਹੁਤ ਖਿਲੀ ਖਿਲੀ ਬਣ ਕੇ ਤਿਆਰ ਹੋਊਗੀ, ਬਿਖਰੀ ਬਿਖਰੀ ਤੇ ਘੁਲਦੀ ਬਿਲਕੁਲ ਨਹੀਂ। ਦੇਖੋ ਤੁਸੀਂ ਕਿੱਡੀ ਸੋਹਣੀ ਬਣ ਕੇ ਤਿਆਰ ਹੋਈ ਹੈਗੀ, ਬਹੁਤ ਵਧੀਆ ਬਣ ਕੇ ਆਪਣੀ ਭੁਰਜੀ ਆ ਜਿਹੜੀ ਤਿਆਰ ਹੋਈ ਹੈਗੀ। ਦੇਖੋ ਤੁਸੀਂ, ਅਲੱਗ-ਅਲੱਗ ਪਈ ਆ, ਬੱਚੇ ਵੀ ਇਹਨੂੰ ਖਾ ਕੇ ਬਹੁਤ ਖੁਸ਼ ਆ ਗਏ। ਤੇ ਚਲੋ ਫਿਰ ਆਪਾਂ ਬਣਾਉਣੀ ਸ਼ੁਰੂ ਕਰਦੇ ਹਾਂ। ਹਾਂਜੀ, ਫਰਾਈ ਪੈਨ ਆਪਾਂ ਗਰਮ ਧਰ ਲਿਆ ਗਾ, ਇਹਦੇ 'ਚ ਆਪਾਂ ਪਾਵਾਂਗੇ ਤੇਲ। ਤੁਸੀਂ ਰਿਫਾਈਂਡ ਘਿਓ ਕੁਛ ਵੀ ਪਾ ਸਕਦੇ ਹੋ। ਤੇਲ ਆਪਣਾ ਗਰਮ ਹੋ ਗਿਆ, ਇੱਕ ਚਮਚ ਪਾਵਾਂਗੇ ਆਪਾਂ ਜੀਰੇ ਦਾ, ਕੱਟੀ ਹੋਈ ਹਰੀ ਮਿਰਚ ਪਾ ਦਾਂਗੇ। ਜੀਰਾ ਤੇ ਹਰੀ ਮਿਰਚ ਆਪਣੇ ਕਲਕ ਗਏ ਆ, ਹੁਣ ਆਪਾਂ ਪਾ ਦਾਂਗੇ ਪਿਆਜ਼। ਗੈਸ ਆਪਾਂ ਮੀਡੀਅਮ ਹੀ ਰੱਖਣਾਗਾ। ਹੁਣ ਆਪਾਂ ਪਾਵਾਂਗੇ ਟਮਾਟਰ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ, ਪਰ ਇਹ ਧਿਆਨ ਰੱਖਣਾ ਆਪਾਂ ਵੀ ਇਹਨੂੰ ਜ਼ਿਆਦਾ ਸੜਨ ਨਹੀਂ ਦੇਣਾਗਾ, ਜ਼ਿਆਦਾ ਡਾਰਕ ਬਰਾਊਨ ਨਹੀਂ ਕਰਨੇਗੇ, ਹਲਕੇ ਬਰਾਊਨ ਕਰਨੇ ਆਪਾਂ ਇਹਨੂੰ। ਤੇ ਕੜਛੀ ਨਾਲ ਹਿਲਾਉਂਦੇ ਹੋਏ ਚੰਗੇ ਤਰੀਕੇ ਨਾਲ ਇਹਨੂੰ ਭੁੰਨ ਲਾਂਗੇ। ਇਹ ਭੁਰਜੀ ਇਸ ਤਰੀਕੇ ਨਾਲ ਬਹੁਤ ਜ਼ਿਆਦਾ ਟੇਸਟੀ ਬਣਦੀ ਆ ਅੰਡਿਆਂ ਦੀ। ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਵੇਖਿਓ ਮੇਰੇ ਤਰੀਕੇ ਨਾਲ, ਬਿਲਕੁਲ ਆਸਾਨ ਰੈਸਪੀ ਆ ਤੇ ਜ਼ਿਆਦਾ ਟੇਸਟੀ ਬਣਦੀ ਹੈਗੀ। ਹਾਂਜੀ, ਇੱਧਰ ਆਪਾਂ ਅੰਡੇ ਆ ਜਿਹੜੇ ਲੈ ਲਏ ਹੈਗੇ ਭੰਨ ਕੇ, ਤੇ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਫੈਂਟ ਲੈਣੇ ਹੈਗੇ ਹਿਲਾਉਂਦੇ ਹੋਏ। ਹਾਂਜੀ, ਜਦੋਂ ਤੱਕ ਮੈਂ ਪਿਆਜ਼ ਭੁੰਨਦੀ ਹਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਮੇਰੀਆਂ ਵੀਡੀਓ ਤੁਹਾਨੂੰ ਪਸੰਦ ਆਉਂਦੀਆਂ ਤਾਂ ਲਾਈਕ ਜ਼ਰੂਰ ਕਰਿਆ ਕਰੋ ਤੇ ਐਂਡ ਤੱਕ ਬਣੇ ਰਹੋ। ਹਾਂਜੀ, ਆਪਣਾ ਪਿਆਜ਼ ਤੇ ਟਮਾਟਰ ਜਿਹੜੇ ਹਲਕੇ ਬਰਾਊਨ ਹੋ ਗਏ ਆ, ਤੇ ਹੁਣ ਇਹਦੇ 'ਚ ਆਪਾਂ ਐਡ ਕਰਾਂਗੇ ਮਸਾਲੇ। ਲਾਲ ਮਿਰਚ ਮਸਾਲਾ ਤੁਸੀਂ ਜਿਹੜਾ ਪਾਉਣਾਗੇ ਆਪਦੇ ਟੇਸਟ ਅਨੁਸਾਰ ਪਾਉਣਾਗਾ। ਹਲਦੀ, ਨਮਕ।
ਚੰਗੇ ਤਰੀਕੇ ਨਾਲ ਇਹਨੂੰ ਆਪਾਂ ਮਿਕਸ ਕਰ ਲਾਂਗੇ ਤੇ 1 ਮਿੰਟ ਦਾ ਆਪਣੇ ਮਸਾਲੇ ਨੂੰ ਸੇਕ ਲੱਗਣ ਦੇਵਾਂਗੇ। ਹਾਂਜੀ, ਮਸਾਲਾ ਵੀ ਆਪਣਾ ਚੰਗੇ ਤਰੀਕੇ ਨਾਲ ਭੁੱਜ ਗਿਆ, ਵਿੱਚ ਐਡ ਹੋ ਗਿਆ। ਦੇਖੋ ਕਿੰਨਾ ਸੋਹਣਾ ਕਲਰ ਆਇਆਗਾ। ਇਹ ਆਪਾਂ ਨਵੇਂ ਤਰੀਕੇ ਨਾਲ ਬਣਾ ਰਹੇ ਹਾਂ, ਇਹ ਆਪਾਂ ਦੁੱਧ ਪਾ ਕੇ ਬਣਾਵਾਂਗੇ। ਤੁਸੀਂ ਦੇਖਿਓ ਕਿੰਨੀ ਵਧੀਆ ਬਣੂਗੀ ਆਂਡਿਆਂ ਦੀ ਭੁਰਜੀ। ਖਿਲੀ ਖਿਲੀ ਤੇ ਬਿਖਰਵੀਂ ਬਿਖਰਵੀਂ ਬਣੂਗੀ, ਘੁਲੀ ਘੁਲੀ ਜਿਹੀ ਨਹੀਂ ਬਣਦੀਗੀ। ਦੇਖਣ 'ਚ ਵੀ ਬਹੁਤ ਸੋਹਣੀ ਲੱਗਦੀ ਹੈ ਤੇ ਖਾਣ 'ਚ ਵੀ ਓਨੀ ਟੇਸਟੀ ਲੱਗੂਗੀ। ਹਾਂਜੀ, ਇੱਧਰ ਮੈਂ ਆਂਡੇ ਚੰਗੇ ਤਰੀਕੇ ਨਾਲ ਫੈਂਟ ਲਏ ਸੀਗੇ। ਆਂਡੇ ਆਪਾਂ ਪਾ ਦਿੱਤਾ ਆਂਡਿਆਂ ਦਾ ਘੋਲ ਤੇ ਹੁਣ ਇਹਨੂੰ ਮਿਕਸ ਕਰ ਦਾਂਗੇ। ਹਾਂਜੀ, ਹੁਣ ਆਪਾਂ ਆਂਡਿਆਂ ਦੇ ਘੋਲ ਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਿਆ। ਆ ਦੇਖੋ ਤੁਸੀਂ, ਜਦੋਂ ਚੰਗੇ ਤਰੀਕੇ ਨਾਲ ਇਹ ਮਿਕਸ ਹੋ ਜਾਣ, ਫਿਰ ਇਹਦੇ 'ਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਦੁੱਧ। ਦੁੱਧ ਤੁਸੀਂ ਉਬਾਲੇ ਦਿੱਤੇ ਵਾਲਾ ਵੀ ਪਾ ਸਕਦੇ ਹੋ ਤੇ ਕੱਚਾ ਦੁੱਧ ਵੀ ਪਾ ਸਕਦੇ ਹੋ। ਇੱਕ ਕੜਛੀ ਆਪਾਂ ਦੁੱਧ ਦੀ ਪਾਉਣੀ ਆ। 6 ਮੈਂ ਆਂਡੇ ਲਏ ਸੀਗੇ, 6 ਆਂਡਿਆਂ 'ਚ ਇੱਕ ਕੜਛੀ ਦੁੱਧ ਦੀ ਆਪਾਂ ਨੂੰ ਬਹੁਤ ਆ। ਹੁਣ ਤੁਸੀਂ ਦੇਖਿਓ ਕਿੱਡੀ ਸੋਹਣੀ ਬਣ ਕੇ ਤਿਆਰ ਹੁੰਦੀ ਆ ਆਪਣੀ ਭੁਰਜੀ। ਗੈਸ ਆਪਾਂ ਸਿਮ ਹੀ ਰੱਖਣਾ। ਦੇਖੋ ਜੀ, ਕਿੰਨੀ ਸੋਹਣੀ ਆਪਣੀ ਭੁਰਜੀ ਬਣ ਕੇ ਤਿਆਰ ਹੋ ਗਈ ਆ। ਬਿਲਕੁਲ ਬਿਖਰਵੀਂ ਬਿਖਰਵੀਂ ਭੁਰਜੀ ਬਣੀ ਆ ਆਪਣੀ। ਦੇਖਣ 'ਚ ਵੀ ਬਹੁਤ ਸੋਹਣੀ ਲੱਗਦੀ ਹੈ ਤੇ ਖਾਣ 'ਚ ਵੀ ਉਨੀ ਟੇਸਟੀ ਹੋਊਗੀ। ਮੈਂ ਹੁਣ ਇਹਨੂੰ ਪਰੋਸਣ ਦੀ ਕਰਦੀ ਹਾਂ ਤਿਆਰੀ ਤੇ ਤੁਸੀਂ ਕਰੋ ਬਣਾਉਣ ਦੀ ਤਿਆਰੀ। ਮਿਲਦੇ ਹਾਂ ਫਿਰ ਕਿਸੇ ਨਵੀਂ ਰੈਸਪੀ ਦੇ ਨਾਲ ਨਵੀਂ ਵੀਡੀਓ 'ਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।